ਸਤਿ ਸ਼੍ਰੀ ਅਕਾਲ ਜੀ, ਮੈਂ doctor Zorawar Singh Saini, M B B S M S orthopaedic. ਮੈਂ ਅੱਜ ਇੱਕ ਬਹੁਤ ਹੀ ਹੌਟ ਟੌਪਿਕ ਬਾਰੇ ਡਿਸਕਸ ਕਰਨ ਜਾਂਦਾ ਜਿਸ ਤੇ ਜਿਹਨੂੰ ਕਹਿੰਦੇ ਆ osteoarthritis. ਇਹ ਬੇਸਿਕਲੀ weight bearing joints, ਜਿਸ 'ਚ ਵਜਨ ਆਉਂਦਾ ਜੁਆਇੰਟਸ ਤੇ, ਜਿਵੇਂ ਹਿਪ ਹੈ, ਨੀ ਹੈ, ਇਹਨੂੰ ਇਨਵੋਲਵ ਕਰਦਾ। ਇਹ ਬੇਸਿਕਲੀ ਚਾਲੀ ਤੋਂ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਜੋੜਾਂ ਜੋੜ ਦਾ ਘਿਸਣਾ ਸ਼ੁਰੂ ਹੋ ਜਾਂਦਾ, ਜਿਸ ਕਰਕੇ ਲੋਕਾਂ ਨੂੰ ਨੀਚੀ ਜਗ੍ਹਾ ਤੋਂ ਉੱਠਣਾ, ਜ਼ਿਆਦਾ ਲੰਬੇ ਸਮੇਂ ਤੱਕ ਖੜ੍ਹਨਾ, ਚੱਲਣਾ, ਪੌੜੀਆਂ ਉਤਰਨਾ, ਚੜ੍ਹਨਾ, ਉਸ 'ਚ ਕਾਫੀ ਜ਼ਿਆਦਾ ਦਿੱਕਤ ਹੁੰਦੀ ਹੈ। ਹੁਣ ਇਸ ਦੇ ਕਈ ਕਾਰਨ ਹੈ ਔਰ ਇਸ 'ਚੋਂ ਕਿਵੇਂ ਬਚਿਆ ਜਾ ਸਕਦਾ, ਇਹਦਾ ਕੀ ਇਲਾਜ ਹੈ, ਮੈਂ ਇਸ ਬਾਰੇ ਡਿਸਕਸ ਕਰਨਾ ਚਾਹੁੰਦਾ ਤੁਹਾਡੇ ਨਾਲ। ਇਹਦੇ ਕਾਰਨ ਹੁੰਦੇ ਹੈ ਕਿ ਜੋ ਫੋਰਟੀ ਫਿਫਟੀ ਇਅਰਸ ਦੀ ਫੀਮੇਲਸ ਹੁੰਦੀਆਂ, ਜਿਨ੍ਹਾਂ ਦੇ ਜਿਨ੍ਹਾਂ ਦਾ ਥੋੜ੍ਹਾ weight ਜ਼ਿਆਦਾ ਹੁੰਦਾ ਹੈ, ਆਸਟੀਓਪੋਰੋਸਿਸ ਸੈੱਟ ਹੋਣਾ ਸ਼ੁਰੂ ਹੋ ਜਾਂਦਾ ਹੈ, ਜਾਂ ਫਿਰ ਵਾਈਟਾਮਿਨ ਡੀ ਦੀ ਡੈਫੀਸ਼ੀਐਂਸੀ ਹੁੰਦੀ ਹੈ, ਮੇਲਸ ਦੇ ਵਿੱਚ ਬਹੁਤ ਜ਼ਿਆਦਾ ਹਾਈ ਅਲਕੋਹਲ ਇਨਟੇਕ ਹੁੰਦਾ ਜਾਂ ਕੋਈ ਕੋਈ ਪੁਰਾਣੀ ਸੱਟ ਵੱਜੀ ਹੁੰਦੀ ਹੈ ਜਿਹਦੇ ਕਰਕੇ ਜੋੜ ਦੀ ਅਲਾਈਨਮੈਂਟ ਖਰਾਬ ਹੋ ਜਾਂਦੀ ਹੈ, ਉਹਦੇ ਕਰਕੇ osteoarthritis ਗੋਡਿਆਂ ਦੇ ਵਿੱਚ ਜਾਂ ਚੂਲੇ ਦੇ ਵਿੱਚ ਹੋਣਾ ਸ਼ੁਰੂ ਹੋ ਜਾਂਦਾ। ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਬਚਣ ਲਈ ਇਹ ਕੁਦਰਤੀ ਇੱਕ ਪ੍ਰੋਸੈਸ ਹੈ, ਇਸ ਨੂੰ ਇਹਦੀ ਸਪੀਡ ਨੂੰ ਸਲੋ ਕੀਤਾ ਜਾ ਸਕਦਾ, ਇਹਦੇ ਤੋਂ ਹੰਡਰਡ ਪਰਸੈਂਟ ਬਚਿਆ ਨਹੀਂ ਜਾ ਸਕਦਾ। ਇਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਆਪਾਂ ਨੂੰ ਐਕਸਰਸਾਈਜ਼ ਕਰਨੀ ਚਾਹੀਦੀਆਂ ਹੈ ਗੋਡਿਆਂ ਦੇ ਲਈ, ਕੁਆਡਰੀਸੈਪ ਸਟਰੈਂਥਨਿੰਗ, ਗੋਡਿਆਂ ਦੇ ਪੱਟਾਂ ਦੇ ਐਕਸਰਸਾਈਜ਼, ਮਸਲਸ ਨੂੰ ਸਟਰੋਂਗ ਕਰਨਾ ਚਾਹੀਦਾ ਤਾਂ ਕਿ ਇਹ ਸਲੋਲੀ ਘਿਸਣ। ਦੂਸਰੀ ਗੱਲ, ਅਗਰ ਇਹ ਸੈਟਅਪ ਹੋ ਚੁੱਕਿਆ ਹੈ, ਸੈਟ ਇਨ ਹੋ ਚੁੱਕਿਆ ਹੈ, ਫਿਰ ਆਪਾਂ ਨੂੰ ਇਹਦੇ ਲਈ ਸਟੇਜਿਸ ਹੁੰਦੀਆਂ ਇਹਦੀ, stage zero, one, two and three and four. Stage one ਹੁੰਦੀ ਹੈ ਡਾਊਟਫੁਲ ਹੈ ਕਿ ਪੇਸ਼ੈਂਟ ਨੂੰ ਦਿੱਕਤ ਹੁੰਦੀ ਹੈ ਬਟ ਉਹ ਡਾਕਟਰ ਕੋਲ ਨਹੀਂ ਜਾਂਦਾ। ਸਟੇਜ ਵਨ ਦੇ ਵਿੱਚ ਗੋਡਾ ਘਿਸਣਾ ਸ਼ੁਰੂ ਹੋ ਚੁੱਕਿਆ ਹੈ, ਕਾਰਟਿਲੇਜ ਥੋੜ੍ਹੇ ਥੋੜ੍ਹੇ ਪੈਚਿਸ ਲੋਸ ਹੋਣਾ ਸ਼ੁਰੂ ਹੋ ਚੁੱਕਿਆ ਹੈ ਅਤੇ ਉਹ ਡਾਕਟਰ ਕੋਲ ਜਾਂਦਾ ਹੈ, ਐਕਸਰੇ ਹੁੰਦੇ ਆ। ਉਹਦੇ 'ਚ ਆਪਾਂ ਕਿਆ ਕਰਦੇ ਹਾਂ ਟਰੀਟਮੈਂਟ ਦੇ ਵਿੱਚ? ਟਾਈਪ ਟੂ ਕੋਲੇਜਨ, ਜਿਹਨੂੰ ਆਪਾਂ ਬੇਸਿਕਲੀ ਗਰੀਸ ਦੀ ਦਵਾਈਆਂ ਕਹਿੰਦੇ ਹਾਂ, ਅਸੀਂ ਉਹ ਦਿੰਦੇ ਹਾਂ, ਕੁਛ ਪੇਨ ਕਿਲਰਸ, ਤਾਂ ਕਿ ਰੋਜ਼ਾਨਾ ਐਕਟੀਵਿਟੀ ਨੂੰ ਨੋਰਮਲ ਚਲਾ ਸਕੀਏ। ਸਟੇਜ ਟੂ ਦੇ ਵਿੱਚ ਅਸੀਂ ਕਿਆ ਕਰਦੇ ਹਾਂ ਕਿ ਇਹਦੇ 'ਚ ਇੰਟਰਾ ਆਰਟੀਕੂਲਰ ਇੰਟਰਾ ਆਰਟੀਕੂਲਰ ਯਾਨੀ ਕਿ ਗੋਡੇ ਦੇ ਵਿੱਚ ਅਸੀਂ ਇੰਜੈਕਸ਼ਨ ਲਗਾ ਕੇ ਇਸ ਦਾ ਇਲਾਜ ਕੀਤਾ ਜਾਂਦਾ ਹੈ, ਜੋ ਥੋੜ੍ਹੇ ਟਾਈਮ ਲਈ ਪੇਸ਼ੈਂਟ ਨੂੰ ਸਿੰਪਟੋਮੈਟਿਕ ਰਿਲੀਫ ਦਿੰਦਾ, ਬਟ ਉਹ ਪੱਕਾ ਇਲਾਜ ਨਹੀਂ ਹੁੰਦਾ। ਉਹਦੇ 'ਚ ਤਿੰਨ ਤਰੀਕੇ ਦੇ ਇੰਜੈਕਸ਼ਨ ਲਗਾਏ ਜਾ ਸਕਦੇ ਹੈ। ਜਿਵੇਂ ਪਹਿਲਾ ਇੰਜੈਕਸ਼ਨ ਹੁੰਦਾ ਸਟੀਰੋਇਡ, ਕੈਨਾਕੋਟ, ਟਰਾਈਐਮਿਸਨੋਨ ਐਸੀਟੇਟ ਹੁੰਦਾ। ਇਹ ਚਾਲੀ ਐਮ ਜੀ ਦਾ ਇੰਜੈਕਸ਼ਨ ਅਸੀਂ ਇੰਟਰਾ ਆਰਟੀਕੂਲਰੀ ਜੋੜ ਦੇ ਵਿੱਚ ਲਗਾ ਸਕਦੇ ਹਾਂ। ਦੂਸਰਾ ਇੰਜੈਕਸ਼ਨ ਹੁੰਦਾ ਹੈ ਬੇਸਿਕਲੀ ਜੋ ਥੋੜ੍ਹਾ ਕੋਸਟਲੀ ਹੁੰਦਾ, ਉਹਦੇ 'ਚ ਗਰੀਸ ਭਰਨਾ, ਇੰਜੈਕਸ਼ਨ ਹਾਈਲੂਰੋਨਿਕ ਐਸਿਡ। ਅਸੀਂ ਇਹ ਚਾਰ ਐਮ ਐਲ, ਛੇ ਐਮ ਐਲ ਦੀ ਰੇਂਜ 'ਚ ਆਉਂਦਾ। ਅਸੀਂ ਇਹ ਦੋਨੇ ਗੋਡਿਆਂ ਦੇ ਵਿੱਚ, ਜਿਸ ਗੋਡੇ 'ਚ ਤਕਲੀਫ ਹੈ ਉਹਦੇ 'ਚ ਇੰਜੈਕਟ ਕੀਤਾ ਜਾਂਦਾ, ਜਿਹਦੇ ਨਾਲ ਕਿਆ ਬੇਸਿਕਲੀ ਕੁਸ਼ਨਿੰਗ ਇਫੈਕਟ ਮਿਲਦਾ ਔਰ ਨਾਲ ਇਹਨੂੰ ਕੈਨਾਕੋਟ ਦੇ ਨਾਲ ਮਿਕਸ ਕਰਕੇ ਲਗਾਇਆ ਜਾ ਸਕਦਾ। ਤੀਸਰਾ ਹੁੰਦਾ ਜੀ ਬਾਇਓਲੋਜੀਕਲਸ, ਜਿਹਨੂੰ ਕਹਿੰਦੇ ਪਲੇਟਲੇਟ ਰਿਚ ਪਲਾਜ਼ਮਾ। ਉਹ ਆਪਣੇ ਖੂਨ ਨੂੰ ਲੈ ਕੇ ਉਹਨੂੰ ਸੈਂਟਰੀਫਿਊਜ ਕਰਕੇ ਉਹਦੇ 'ਚੋਂ ਪਲੇਟਲੇਟ ਔਰ ਪਲਾਜ਼ਮਾ ਦੀ ਰੇਸ਼ੋ ਹੁੰਦੀ ਹੈ, ਉਹਨੂੰ ਇੰਜੈ ਇੰਟਰਾ ਆਰਟੀਕੂਲਰੀ ਜੋੜ ਦੇ ਵਿੱਚ ਇੰਜੈਕਟ ਕੀਤਾ ਜਾਂਦਾ, ਜਿਹਦੇ ਨਾਲ ਕਿਆ ਹੈ ਜੋ ਪ੍ਰੋਗਰੈਸ਼ਨ ਹੈ, ਜੋ ਇਹ ਬਿਮਾਰੀ ਵੱਧ ਰਹੀ ਹੈ, ਉਹਦੀ ਸਪੀਡ ਨੂੰ ਘਟਾਇਆ ਜਾ ਸਕਦਾ।
ਸਟੇਜ ਤਿੰਨ ਔਰ ਚਾਰ, ਜਿਹਦੇ ਵਿੱਚ ਪੇਸ਼ੈਂਟ ਦੀ ਅਲਾਈਨਮੈਂਟ, ਬੇਸਿਕਲੀ ਲੱਤਾਂ ਦੀ ਅਲਾਈਨਮੈਂਟ ਬਿਲਕੁਲ ਅੰਦਰ ਪਾਸੇ ਵੇਰਸ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਜਾਂ ਐਫ ਐਫ ਡੀ ਹੋ ਜਾਂਦੀ ਹੈ, ਗੋਡਾ ਪੂਰੀ ਤਰੀਕੇ ਨਾਲ ਚੰਗੀ ਤਰ੍ਹਾਂ ਸਿੱਧਾ ਨਹੀਂ ਹੁੰਦਾ ਜਾਂ ਪੂਰਾ ਮੁੜਦਾ ਨਹੀਂ ਹੈ, ਆਸਟੀਓਫਾਈਟਸ ਬਣ ਜਾਂਦੇ, ਉਹਦੇ ਵਿੱਚ ਫਿਰ ਸਾਨੂੰ ਆਪਰੇਸ਼ਨ ਬਾਰੇ ਸੋਚਣਾ ਪੈਂਦਾ। ਹੁਣ ਆਪਰੇਸ਼ਨ ਵੀ ਚਾਲੀ ਤੋਂ ਪੰਤਾਲੀ ਸਾਲ ਦੀ ਉਮਰ ਜਾਂ ਪੰਜਾਹ ਸਾਲ ਦੀ ਉਮਰ ਤੱਕ, ਜਿਨ੍ਹਾਂ ਦਾ ਅੰਦਰ ਵਾਲੀ ਸਾਈਡ ਤੇ ਹੀ ਗੋਡਾ ਖਰਾਬ ਹੋ ਰਿਹਾ ਔਰ ਅਲਾਈਨਮੈਂਟ ਵਿਗੜਦੀ ਜਾ ਰਹੀ ਹੈ, ਉਹਦੇ ਲਈ ਅਸੀਂ ਯੰਗ ਪੇਸ਼ੈਂਟਸ ਦੇ ਵਿੱਚ ਨੀ ਰਿਪਲੇਸਮੈਂਟ ਨਹੀਂ ਕੀਤਾ ਜਾਂਦਾ। ਅਸੀਂ ਆਪਣੇ ਓਰੀਜਨਲ ਗੋਡੇ ਨੂੰ ਬਚਾਉਣ ਦੇ ਲਈ ਆਸਟੀਓਟਮੀ ਕਰਕੇ ਅਲਾਈਨਮੈਂਟ ਸਿੱਧੀ ਕੀਤੀ ਜਾਂਦੀ ਹੈ, ਜਿਹਦੇ ਨਾਲ ਅਗਲੇ ਪੰਦਰਾਂ ਤੋਂ ਵੀਹ ਸਾਲ ਮਰੀਜ਼ ਦੇ ਬਿਨਾਂ ਆਪਰੇਸ਼ਨ ਤੋਂ ਨਿਕਲ ਸਕਦੇ ਹੈ। ਬਟ ਜੇਕਰ ਪੇਸ਼ੈਂਟ ਦੀ ਉਮਰ ਪੰਜਾਹ ਸੱਠ ਤੋਂ ਸਾ ਉੱਪਰ ਹੈ ਔਰ ਪੇਸ਼ੈਂਟ ਦਾ ਜੋੜ ਪੂਰਾ ਅੰਦਰੋਂ ਮੀਡੀਅਲ ਔਰ ਲੇਟਰਲ ਸਾਈਡ ਤੋਂ ਔਰ ਪਟੈਲੋਫੇਮੋਰਲ osteoarthritis ਹੋ ਚੁੱਕਿਆ ਹੈ, ਖਰਾਬ ਹੋ ਚੁੱਕਿਆ ਹੈ, ਫਿਰ ਉਹਦੇ ਵਿੱਚ ਆਪਾਂ ਨੂੰ ਨੀ ਰਿਪਲੇਸਮੈਂਟ ਕਰਨੀ ਪੈਂਦੀ ਹੈ। ਨੀ ਰਿਪਲੇਸਮੈਂਟ ਵਿੱਚ ਵੀ ਅਗਰ ਤਾਂ ਅੰਦਰ ਵਾਲੀ ਸਾਈਡ ਤੇ ਜੋੜ ਖਰਾਬ ਹੈ ਤਾਂ ਅਸੀਂ ਪਾਰਸ਼ੀਅਲ ਨੀ ਰਿਪਲੇਸਮੈਂਟ ਕਰ ਸਕਦੇ ਹਾਂ, ਔਰ ਅਗਰ ਦੋਨੋਂ ਸਾਈਡ ਤੋਂ ਮੀਡੀਅਲ ਔਰ ਲੇਟਰਲ ਪੂਰਾ ਇਨਵੋਲਵਡ ਹੈ ਤਾਂ ਆਪਾਂ ਨੂੰ ਟੋਟਲ ਨੀ ਰਿਪਲੇਸਮੈਂਟ ਕਰਨਾ ਪੈਂਦਾ। ਔਰ ਇਸ ਕਈ ਲੋਕਾਂ ਨੂੰ ਬਹੁਤ ਡਰ ਹੈ ਕਿ ਨੀ ਰਿਪਲੇਸਮੈਂਟ ਤੋਂ ਬਾਅਦ ਅਸੀਂ ਚੱਲ ਫਿਰ ਨਹੀਂ ਸਕਦੇ, ਗੋਡੇ ਜਾਮ ਹੋ ਜਾਂਦੇ ਹੈ। ਨੀ ਰਿਪਲੇਸਮੈਂਟ ਦੇ ਵਿੱਚ ਡਾਕਟਰ ਦਾ ਕੰਮ ਹੈ ਇੰਪਲਾਂਟ ਚੰਗੀ ਤਰੀਕੇ ਨਾਲ ਪਾਉਣਾ, ਸਾਫ਼ ਤਰੀਕੇ ਨਾਲ, ਤਾਂ ਕਿ ਇਨਫੈਕਸ਼ਨ ਨਾ ਹੋਵੇ ਔਰ ਪ੍ਰੋਪਰ ਅਲਾਈਨਮੈਂਟ ਰੀਸਟੋਰ ਕੀਤੀ ਜਾਵੇ। ਲੇਕਿਨ ਪੇਸ਼ੈਂਟ ਦਾ ਵੀ ਉਨਾ ਹੀ ਰੋਲ ਹੈ, ਜਿਸ 'ਚ ਫਿਜ਼ੀਓਥੈਰੇਪੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਪੇਸ਼ੈਂਟ ਨੂੰ ਪੋਸਟ ਆਪਰੇਟਿਵ ਫਿਜ਼ੀਓਥੈਰੇਪੀ ਕਰਨੀ ਪੈਂਦੀ। Thank you so much.